ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
Nakodar ਸਦਰ ਥਾਣੇ ਦੇ ਵਿੱਚ ਉੱਗੀ ਦੀਆਂ ਦੋ ਪਾਰਟੀਆਂ ਨੇ ਕਿਸਾਨ ਜਥੇਬੰਦੀ ਸਮੇਤ ਲਾਇਆ ਧਰਨਾ। ਆਓ ਵੇਖਦੇ ਹਾਂ Nakodar ਤੋਂ ਕੁਝ ਤਸਵੀਰਾਂ।
ਨਹੀਂ, ਨਹੀਂ, ਆਪਾਂ ਗਲਤ ਕੋਈ ਕਰਨਾ ਹੀ ਨਹੀਂ ਯਾਰ, ਜੋ ਗਲਤ ਨਹੀਂ ਆਪਾਂ ਕਰਨਾ।
ਚਲੋ ਵਧੀਆ, ਵਧੀਆ ਅਫਸਰ ਨੇ।
ਬੱਚੀਆਂ ਦਾ ਆਪਣਾ ਕੋਈ, ਬੱਚੀਆਂ ਦਾ ਕੋਈ ਲੈਣ।
ਮੇਰਾ ਨਾਮ ਗੁਰਿੰਦਰ ਸਿੰਘ ਹੈ ਜੀ, ਵਾਸੀ ਉੱਗੀ। ਸਾਡੀਆਂ ਆਪਣੀਆਂ ਉੱਗੀ ਅੱਡੇ 'ਚ ਕਾਫੀ ਦੁਕਾਨਾਂ ਵਾ ਸਾਡੀ ਜੱਦੀ ਆਪਣੇ ਪਰਿਵਾਰ ਦੀਆਂ, ਤੇ ਉਹ 'ਚ ਸਾਡੀਆਂ ਤਿੰਨ ਦੁਕਾਨਾਂ ਆਪਣੀਆਂ Nakodar ਕਪੂਰਥਲਾ ਰੋਡ ਤੇ ਆ ਜੀ। ਤੇ ਉਹਨਾਂ ਚੋਂ ਜਿਹੜਾ ਇੱਕ ਜਸਵਿੰਦਰ ਸਿੰਘ ਆਜ਼ਾਦ ਹੈ ਜੀ, ਇਹ ਤੇ ਬੜਾ ਇੱਕ ਮਤਲਬ ਵੀ ਬਦਨਾਮ ਕਿਸਮ ਦਾ ਇਹ ਸ਼ਖਸ ਹੈ ਜੀ। ਉਹਦੇ ਕਾਫੀ ਇਹਦੇ ਲੋਕਾਂ ਨੇ ਧੱਕੇਸ਼ਾਹੀ ਵੀ ਕੀਤੀ ਆ, ਸੇਮ ਉਹੀ ਸਾਡੇ ਨਾਲ ਹੀ ਧੱਕੇਸ਼ਾਹੀ ਕਰ ਰਿਹਾ ਜੀ। ਸਾਡੀ ਦੁਕਾਨਾਂ ਜਿੰਦੇ ਤੋੜ ਕੇ ਜੀ ਇਹਨਾਂ ਨੇ ਆਪਣੇ ਸਾਡੇ ਕਿਰਾਏਦਾਰ ਦਾ ਸਮਾਨ ਇੱਧਰ ਉੱਧਰ ਖਿਲਾਰਿਆ ਜੀ, ਕੁਛ ਆਪਣਾ ਕੱਢ ਕੇ ਕਿੱਥੇ ਸਿੱਟਿਆ, ਵੇਚਿਆ ਜੀ, ਸਾਨੂੰ ਪਤਾ ਨਹੀਂ ਹੈਗਾ। ਬਹੁਤ ਨੁਕਸਾਨ ਇਹਨੇ ਸਾਡੀ ਦੁਕਾਨ ਦਾ ਕੀਤਾ ਜੀ। ਉਹਦੇ ਅਗੇਂਸਟ ਅਸੀਂ ਦਰਖਾਸਤ ਦਿੱਤੀ ਸੀ ਆਪਣੇ ਉੱਗੀ ਚੌਂਕੀ 'ਚ ਜੀ। ਪਹਿਲਾਂ ਵੀ ਦਰਖਾਸਤਾਂ ਦੋ ਚਾਰ ਅੱਗੇ ਪਹਿਲਾਂ ਵੀ ਦੇ ਚੁੱਕੇ ਹਾਂ ਅਸੀਂ ਵੀ ਇਹ ਸਾਨੂੰ ਤੰਗ ਪਰੇਸ਼ਾਨ ਕਰਦਾ ਜੀ। ਉਹਦੇ ਮੁਤਾਬਕ ਅਸੀਂ ਦਿਖਾਇਆ ਮੌਕਾ ਹੀ ਸਾਡਾ, ਇਹਨੇ ਆਹ ਕੀਤਾ ਜੀ, ਰਾਤ ਨੂੰ ਜਿੰਦੇ ਤੋੜ ਕੇ ਆਪਣਾ ਸਾਡਾ ਸਮਾਨ ਵਿੱਚੋਂ ਚੋਰੀ ਕੀਤਾ ਜੀ। ਤੇ ਇਸ ਕਰਕੇ ਅਸੀਂ ਦਰਖਾਸਤ ਦਿੱਤੀ ਹੈ ਤੇ ਸਾਹਿਬ ਜੀ ਨੇ ਆਪਣੀ ਕੀਤੀ ਇਨਵੈਸਟੀਗੇਸ਼ਨ ਤੇ ਉਹਨਾਂ 'ਚ ਇਹ ਦੋਸ਼ੀ ਨਿਕਲਿਆ ਜੀ। ਤੇ ਉਹਦੇ ਸੰਬੰਧ 'ਚ ਇੱਥੇ FIR ਦਰਜ ਹੋਈ ਹੈ ਜੀ ਪੂਰੇ ਪਰਿਵਾਰ ਤੇ ਜੀ। ਤੇ ਉੱਥੇ ਇਹ 'ਚ ਆਪਣਾ ਇਹਨੂੰ ਫਿਰ ਇਹਦੀ ਅਰੈਸਟ ਪਾਈ ਆ। ਤੇ ਪਰ ਇਹ ਆਪਣੀ ਇੱਕ ਜਥੇਬੰਦੀ ਹੈ ਜੀ ਰਾਜੇਵਾਲ ਕਿਸਾਨ ਯੂਨੀਅਨ ਦਾ, ਇਹ ਆਪਣੇ ਨੂੰ ਮੈਂਬਰ ਦੱਸਦਾ ਜੀ। ਪਰ ਅਸੀਂ ਸੋਚਦੇ ਹਾਂ ਜੀ ਇਹ ਉਹਦਾ ਕੋਈ ਮੈਂਬਰ ਨਹੀਂ ਹੈਗਾ, ਕਿਉਂਕਿ ਇਹਦਾ ਕੋਈ ਲਿੰਕ ਨਹੀਂ ਹੈਗਾ ਕੋਈ ਆਪਣੀ ਕਿਸਾਨੀ ਨਾਲ ਇਹਦਾ। ਇਹ ਅੱਜ ਸਾਨੂੰ ਫਿਰ ਤੁਹਾਡੇ ਥਰੂ ਅਪੀਲ ਕਰਨੀ ਚਾਹੁੰਦੇ ਹਾਂ ਕਿ ਉਹ ਇਹ 'ਚ ਆਪਣੇ ਆਣ ਕੇ ਥੋੜ੍ਹਾ ਆਪਣਾ ਇੰਟਰਫੇਅਰ ਕਰਨ, ਦੇਖਣ ਮਸਲੇ ਨੂੰ, ਔਰ ਇਹਨੂੰ ਆਪਣਾ ਜੋ ਦੋਸ਼ੀ ਆ ਇਹਦੇ ਜਿਹੜੇ ਉਹਨਾਂ ਨਾਲ ਜਥੇਬੰਦੀ ਦੇ ਹੋਰ ਬੰਦੇ ਮੈਂਬਰ ਆਏ ਆ, ਉਹਨਾਂ ਨੂੰ ਸਮਝਾਉਣ ਕਿ ਇਸ ਆਪਣੇ ਜੋ ਬੰਦਾ ਗਲਤ ਹੈ ਉਹਦੀ ਆਪਣਾ ਕੋਈ ਹੈਲਪ ਨਾ ਕੀਤੀ ਜਾਵੇ।
ਰਾਜੇਵਾਲ ਸਾਹਿਬ ਨੂੰ ਵੀ ਜਿੰਨੀਆਂ ਜਿਹੜੀ ਵੀ ਕਿਸਾਨ ਯੂਨੀਅਨ ਆਈ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦੇ ਆ ਕਿ ਆਪਣਾ ਜਿਹੜੀਆਂ ਯੂਨੀਅਨ ਬਣੀਆਂ, ਕਿਸਾਨ ਯੂਨੀਅਨ ਹੈ ਚਾਹੇ ਮਜ਼ਦੂਰ ਯੂਨੀਅਨ ਨੇ, ਇਹ ਯੂਨੀਅਨ ਹੁੰਦੀਆਂ ਨੇ ਕਿਸੇ ਧੱਕੇ ਦੇ ਖਿਲਾਫ, ਨਾ ਕਿ ਧੱਕਾ ਕਰਨ ਵਾਲਿਆਂ ਦੇ ਨਾਲ। ਇਹ ਅੱਜ ਯੂਨੀਅਨ ਦੇ ਮੈਂਬਰ ਸਾਹਿਬਾਨ ਇਕੱਠੇ ਹੋਏ ਆ, ਸਾਡਾ ਬੜਾ ਮਨ ਵੀ ਸਾਡੇ ਇਲਾਕੇ ਦੇ ਹੋਰ ਵੀ ਜਿਹੜੀਆਂ ਯੂਨੀਅਨ ਨੇ ਸਾਰੇ ਬੜੇ ਉਹ ਇਸ ਗੱਲ ਨੂੰ ਲੈ ਕੇ ਚਿੰਤਤ ਵੀ ਨੇ ਵੀ ਜੇ ਸਾਡੇ ਜਥੇ ਦੇ ਜਿਹੜੇ ਆਗੂ ਆ ਉਹੀ ਧੱਕਾ ਕਰਾਉਣ ਵਾਲਿਆਂ ਨਾਲ ਖੜਨ ਲੱਗ ਪਏ ਤਾਂ ਸਾਡਾ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਹਾਲਾਤ ਕੀ ਬਣਨਗੇ, ਆਪਾਂ ਆਪਣੀ ਜਾਇਦਾਦਾਂ ਨੂੰ ਤਾਂ ਆਪਣੇ ਕਿੱਦਾਂ ਆਪਾਂ ਸਾਂਭ ਸਕਾਂਗੇ ਜੇ ਆਪਾਂ ਹੀ ਧੱਕੇ ਕਰਨ ਵਾਲਿਆਂ ਦੇ ਨਾਲ ਖੜਨ ਲੱਗ ਪਏ।
ਉਹ ਅੱਜ ਪਿੰਡ ਉੱਗੀ ਦੇ ਵਿੱਚ ਦੁਕਾਨਾਂ ਤੇ ਧੱਕੇਸ਼ਾਹੀ ਹੋਈ ਆ, ਉਹ ਬਹੁਤ ਮੰਦਭਾਗੀ ਆ, ਕਿਉਂਕਿ ਅਸੀਂ ਆਪਣੇ ਇੱਕ ਜਥੇਬੰਦੀਆਂ ਦੇ ਕਿਸਾਨ ਯੂਨੀਅਨ ਦੇ ਨਾਲ ਲੈ ਕੇ, ਉਹਦੀ ਆੜ ਦੇ ਵਿੱਚ ਲੈ ਕੇ ਆਪਾਂ ਦੁਕਾਨਾਂ ਤੇ ਕਬਜ਼ਾ ਕਰਨਾ, ਇਹ ਬਹੁਤ ਮਾੜੀ ਗੱਲ ਆ।
ਪਰ ਅਸੀਂ ਇਹ ਚਾਹੁੰਦੇ ਹਾਂ ਕਿ ਰਾਜੇਵਾਣਾ ਸਾਹਿਬ ਤੱਕ ਇਹ ਗੱਲ ਪਹੁੰਚਣੀ ਚਾਹੀਦੀ ਕਿ ਜਿਹੜੇ ਇਹਨਾਂ ਦੇ ਸ਼ੈਤਾਨ ਜਿਹੜੇ ਕੁਝ ਵਿਅਕਤੀ ਹੈਗੇ ਆ ਜਾਂ ਉਹ ਜਥੇਬੰਦੀ ਵਿੱਚ ਕੰਮ ਕਰਦੇ ਆ, ਉਹਨਾਂ ਤੇ ਇਹ ਚੀਜ਼ਾਂ ਦਾ ਧਿਆਨ ਜ਼ਰੂਰ ਦੇਣ ਕਿ ਜੇ ਸਹੀ ਕਰ ਰਿਹਾ ਕਿ ਗਲਤ ਕਰ ਰਿਹਾ। ਕਿਉਂਕਿ ਸਾਨੂੰ ਚਾਹੀਦਾ ਕਿ ਜਥੇਬੰਦੀਆਂ ਨੂੰ ਇੱਕ ਹੋ ਕੇ ਹਰਾ ਨਾਰਾ ਲਾਉਣਾ ਚਾਹੀਦਾ, ਸਾਡੇ ਪੰਜਾਬ ਦੀ ਤਰੱਕੀ ਵੱਲ ਜਾਣਾ ਚਾਹੀਦਾ। ਪਰ ਇਹ ਨਹੀਂਗਾ ਕਿ ਅਸੀਂ ਕਿਸੇ ਦੇ ਦੁਕਾਨ ਤੇ ਧੱਕੇਸ਼ਾਹੀ ਨਾ ਕਰੀਏ ਵੀ ਅਸੀਂ ਕਿਸਾਨ ਯੂਨੀਅਨ ਆ, ਅਸੀਂ ਕਿਸਾਨ ਯੂਨੀਅਨ ਦਾ ਨਾਂ ਲੈ ਕੇ ਅਸੀਂ ਧਰਨੇ ਲਾਈਏ ਗਲਤ, ਪਰ ਇਹ ਮਾੜੀ ਗੱਲ ਆ। ਅੱਜ ਜੋ ਗੁਰਵਿੰਦਰ ਸਿੰਘ ਕਾਕਾ ਜੀ ਦੇ ਨਾਲ, ਸਰਪੰਚ ਸਾਹਿਬ ਨਾਲ ਹੋਇਆ ਆ, ਉਹ ਆਉਣ ਵਾਲੇ ਸਮੇਂ 'ਚ ਹੋਰ ਵੀ ਕਿਸੇ ਨਾਲ ਹੋਵੇਗਾ। ਅੱਜ ਧੱਕੇਸ਼ਾਹੀ ਨਾਲ ਦੁਕਾਨਾਂ ਤੇ ਇਹਨਾਂ ਦੇ ਕਬਜ਼ਾ ਕੀਤਾ ਗਿਆ। ਅਸੀਂ ਪ੍ਰਸ਼ਾਸਨ ਨੇ ਸਾਡਾ ਸਾਥ ਦਿੱਤਾ ਕਿ ਜਿਹੜਾ ਗਲਤ ਬੰਦਾ ਸੀ ਉੱਤੇ ਪਰਚਾ ਕੀਤਾ ਸੀ। ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦੇ ਹਾਂ ਤੇ ਸਾਰੇ ਜਿਹੜੇ ਮੀਡੀਆ ਵਾਲੇ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਕਿ ਰਾਜੇਵਾਲ ਸਾਹਿਬ ਤੱਕ ਇਹ ਗੱਲ ਪਹੁੰਚਣੀ ਚਾਹੀਦੀ ਆ।
ਹਾਂਜੀ ਭਾਜੀ, ਅੱਜ Nakodar ਦੇ ਥਾਣੇ ਦੇ ਵਿੱਚ ਜਿਹੜਾ ਤੁਸੀਂ ਧਰਨਾ ਲਗਾਇਆ ਸੀ, ਇਹ ਕੇਸ ਬਾਬਤ ਸੀ ਤੇ ਡੀਐਸਪੀ ਸਾਹਿਬ ਨਾਲ ਗੱਲਬਾਤ ਹੋਈ ਆ ਤੁਹਾਡੀ, ਕਿੱਦਾਂ ਗੱਲਬਾਤ ਨਿਬੜੀ ਤੁਹਾਡੀ?
ਮੈਂ ਮਨਦੀਪ ਸਿੰਘ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦਾ ਜ਼ਿਲ੍ਹਾ ਪ੍ਰਧਾਨ। ਜਿਹੜਾ ਇਹ ਧਰਨਾ ਲੱਗਾ ਸੀਗਾ, ਇਹ ਉੱਗੀ ਪਿੰਡ ਦਾ ਸੀਗਾ, ਜੋ ਵੀ ਆਪਣੀ ਦੁਕਾਨਾਂ ਦਾ ਕੋਈ ਰੌਲਾ ਸੀਗਾ। ਇਸ ਲਈ ਜਿਹੜਾ ਵੀ ਆਪਾਂ ਨੂੰ ਡੀਐਸਪੀ ਸਾਹਿਬ ਨੇ ਹੁਣ ਸਾਨੂੰ ਜੋ ਵੀ ਆਸ਼ਵਾਸਨ ਦਵਾਇਆ, ਉਸ ਦੇ ਆਧਾਰ ਤੇ ਹੀ ਇਹ ਧਰਨਾ ਚੱਕਿਆ ਗਿਆ। ਉਹਨੇ ਕਿਹਾ ਜਿਹੜੇ ਬੱਚੇ ਆਜ਼ਾਦ ਦੇ ਬੱਚੇ ਸੀਗੇ, ਉਹਨਾਂ ਨੂੰ ਕੋਈ ਪਰਚੇ ਦੇ ਵਿੱਚ ਨਹੀਂ ਪਾਇਆ ਜਾਊਗਾ, ਪਰਚੇ ਦੇ ਵਿੱਚੋਂ ਨਾਂ ਕੱਢਿਆ ਜਾਊਗਾ। ਦੋ ਬੇਟੀਆਂ ਸੀਗੀਆਂ, ਇੱਕ ਉਹਦਾ ਬੇਟਾ ਸੀਗਾ ਤੇ ਇੱਕ ਉਹਦੀ ਵਾਈਫ ਸੀਗੀ, ਵੀ ਅਸੀਂ ਨਹੀਂ ਪਾਵਾਂਗੇ। ਤੇ ਇਹਨੂੰ ਵੀ ਅਸੀਂ ਜਿਹੜਾ ਵੀ ਹੈਗਾ ਇਹਦਾ ਕੰਪਰੋਮਾਈਜ਼ ਕੱਲ੍ਹ ਦੀ ਦਿਹਾੜੀ ਰੋਕ ਕੇ ਪਰਸੋਂ ਨੂੰ ਅਸੀਂ ਬਹਾਲ ਕੇ ਇਹਨਾਂ ਦਾ ਵੀ ਕੰਪਰੋਮਾਈਜ਼ ਹੋ ਜਾਊਗਾ, ਇਹਦਾ ਕੰਪਰੋਮਾਈਜ਼ ਕਰਾਇਆ ਜਾਊਗਾ। ਦੇਖੋ ਜੀ, ਉਹਨੇ ਤਾਲੇ ਤੋੜੇ ਗਏ ਸੀਗੇ, ਉਹਨਾਂ ਕੋਲ ਸਟੇ ਸੀਗਾ, ਇਹਨਾਂ ਨੂੰ ਵੀ ਨਹੀਂ ਪਤਾ ਪੁਲਿਸ ਨੂੰ ਪੂਰਾ ਵੀ ਉਹਨਾਂ ਕੋਲ ਸਟੇ ਹੈਗਾ ਆ। ਉਹਦੇ ਬਾਰੇ ਇਹ ਗੱਲ ਹੋ ਗਈ ਆ ਵੀ ਇਹਨਾਂ ਨੂੰ ਬਹਾਲ ਕੇ ਇਹਨਾਂ ਦਾ ਕੰਪਰੋਮਾਈਜ਼ ਕਰਵਾਇਆ ਜਾਊਗਾ। ਇੱਕ ਅੱਧੇ ਦਿਨ ਦੇ ਵਿੱਚ ਹੀ ਇਹਨਾਂ ਦੋਵਾਂ ਧਿਰਾਂ ਨੂੰ ਬਹਾਲ ਕੇ ਇਹਨਾਂ ਦਾ ਕੰਪਰੋਮਾਈਜ਼ ਕਰਵਾਇਆ ਜਾਊਗਾ।
ਇਹ ਜੀ ਉੱਗੀ ਅੱਡੇ ਦੇ ਉੱਤੇ ਕੁਝ ਦੁਕਾਨਾਂ ਦਾ ਦੋ ਪਾਰਟੀਆਂ ਦਾ ਡਿਸਪਿਊਟ ਆ, ਉਹਦੇ ਸੰਬੰਧ ਦੇ ਵਿੱਚ ਇੱਕ 32 ਨੰਬਰ FIR ਦਰਜ ਹੋਈ ਸੀ। ਉਹਦੇ ਵਿੱਚ ਕੱਲ੍ਹ ਅਸੀਂ ਇੱਕ ਬੰਦਾ ਜਸਵਿੰਦਰ ਸਿੰਘ ਨਾਂ ਦਾ ਗ੍ਰਿਫਤਾਰ ਕੀਤਾ ਸੀ। ਇਹ ਜਥੇਬੰਦੀ ਵਾਲੇ ਜਿਹੜੇ ਸੀ, ਇਹਨਾਂ ਦਾ ਇਹ ਦੋਸ਼ ਸੀਗਾ ਵੀ ਜਸਵਿੰਦਰ ਸਿੰਘ ਨੂੰ ਜਿਹੜਾ ਗਲਤ ਅਰੈਸਟ ਕੀਤਾ ਗਿਆ ਆ, ਉਹਨੂੰ ਡਿਸਚਾਰਜ ਕਰਾਇਆ ਗਿਆ। ਇਹਨਾਂ ਨਾਲ ਗੱਲਬਾਤ ਹੋਈ ਆ, ਇਹਨਾਂ ਨੂੰ ਸਾਰੀ ਗੱਲ ਸਮਝਾਈ ਗਈ ਆ। ਇਹਨਾਂ ਨੂੰ ਕਿਹਾ ਗਿਆ ਵੀ ਜੇ ਇਹਨਾਂ ਦੇ ਕੋਈ ਗ੍ਰੀਵੈਂਸਿਸ ਹੈਗੇ ਆ ਤਾਂ ਇਹ ਸੀਨੀਅਰ ਅਫਸਰਾਂ ਨੂੰ ਆਪਣੀ ਦਰਖਾਸਤ ਦੇ ਸਕਦੇ ਆ। ਦਰਖਾਸਤ ਸੀਨੀਅਰ ਅਫਸਰ ਜਿਹਨੂੰ ਮਾਰਕ ਕਰਨਗੇ, ਉਹ ਇਹਦੀ ਦਰਿਆਫਤ ਕਰ ਲੈਣਗੇ। ਜੇ ਵਾਕਿਆ ਜਸਵਿੰਦਰ ਸਿੰਘ ਦੇ ਖਿਲਾਫ ਜਿਹੜੇ ਆ ਮੁਕੱਦਮਾ ਗਲਤ ਦਰਜ ਹੋਇਆ, ਉਹਨੂੰ ਖਾਰਜ ਕਰ ਦਿਆਂਗੇ। ਜੇ ਦੋਸ਼ ਨਾ ਸਾਬਤ ਹੋਣਗੇ ਤਾਂ ਉਹਨੂੰ ਅਦਾਲਤ 'ਚੋਂ ਡਿਸਚਾਰਜ ਵੀ ਕਰਾ ਦਿੱਤਾ ਜਾਏਗਾ।
ਠੀਕ ਹੈ ਸਰ।